ਬਠਿੰਡੇ ਦੀ ਸਰਹੰਦ ਨਹਿਰ ਵਿੱਚ ਇੱਕ ਕਾਰ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਸੁਰੱਖਿਅਤ ਪੁਲਿਸ ਵੱਲੋਂ ਕੱਢਿਆ ਜਾਂਦਾ। ਤਾਂ ਦੱਸਦੀ ਹੈ ਕਿ ਦੋ ਲੋਕਾਂ ਦੀ ਜਾਨ ਬਚ ਚੁੱਕੀ ਤੇ ਇੱਕ ਦੀ ਮੌਤ ਦੱਸੀ ਜਾ ਰਹੀ ਹੈ। ਤਾਂ ਦੱਸਦੀ ਹੈ ਕਿ ਇਹ ਸਰਹੰਦ ਬਠਿੰਡਾ ਨਹਿਰ ਦੇ ਵਿੱਚ ਇੱਕ ਕਾਰ ਡਿੱਗਦੀ ਹੈ, ਜਿਸ ਦੇ ਵਿੱਚ ਤਿੰਨ ਵਿਅਕਤੀ ਮੌਜੂਦ ਹੁੰਦੇ ਨੇ। ਤਾਂ ਪੁਲਿਸ ਸੁਰੱਖਿਆ ਉਹਨਾਂ ਵੱਲੋਂ ਉਹਨਾਂ ਦੋ ਵਿਅਕਤੀਆਂ ਨੂੰ ਤਾਂ ਕੱਢ ਲੈਂਦੇ, ਪਰ ਤਿੰਨ ਇੱਕ ਵਿਅਕਤੀ ਜੋ ਕਿ ਲਾਪਤਾ ਦੱਸਿਆ ਜਾ ਰਿਹਾ ਤਾਂ ਉਸਦੀ ਮੌਤ ਵੀ ਦੱਸੀ ਜਾ ਰਹੀ ਹੈ। ਤਾਂ ਬਠਿੰਡੇ ਦੀ ਸਰਹੰਦ ਨਹਿਰ ਵਿੱਚ ਰਾਤ ਕਰੀਬ ਬਾਰਾਂ ਵਜੇ ਇੱਕ ਕਾਰ ਡਿੱਗ ਗਈ, ਜਿਸ ਦੇ ਵਿੱਚ ਤਿੰਨ ਲੋਕ ਸਵਾਰ ਸੀ। ਤਾਂ ਮੌਕੇ ਤੇ ਪਹੁੰਚੀ ਪੁਲਿਸ ਦੀ ਟੀਮ ਲੋਕਾਂ ਦੀ ਮਦਦ ਦੇ ਨਾਲ ਲੋਕਾਂ ਨੂੰ ਦੋ ਲੋਕਾਂ ਨੂੰ ਨਹਿਰ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ ਗਿਆ, ਤਾਂ ਜਦਕਿ ਇੱਕ ਦੀ ਮੌਤ ਦੀ ਖਬਰ ਦੱਸੀ ਜਾ ਰਹੀ ਹੈ। ਤਾਂ ਬਠਿੰਡਾ ਦੀ ਇਹ ਸਰਹੰਦ ਨਹਿਰ ਲੋਕਾਂ ਦੇ ਲਈ ਕਾਲ ਬਣਦੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਪਹਿਲਾਂ ਵੀ ਦੋ ਵਾਰ ਇੱਥੇ ਹਾਦਸੇ ਹੋ ਚੁੱਕੇ ਨੇ ਅਤੇ ਕਾਰ ਨਹਿਰ ਵਿੱਚ ਡਿੱਗ ਚੁੱਕੀ ਹੈ, ਤਾਂ ਜਿਸ ਦਾ ਵੱਡਾ ਕਾਰਨ ਕਾਰ ਦੀ ਸਾਈਡਾਂ ਤੇ ਕੋਈ ਵੀ ਰੈਲਿੰਗ ਦਾ ਨਾ ਹੋਣਾ। ਤਾਂ ਬਠਿੰਡੇ ਦੇ ਇਸ ਸਰਹੰਦ ਨਹਿਰ ਵਿੱਚ ਦੇਰ ਰਾਤ ਤੇ ਕਾਰ ਸੰਤੁਲਨ ਖੋ ਜਾਣ ਦੇ ਕਾਰਨ ਨਹਿਰ ਦੇ ਵਿੱਚ ਡਿੱਗ ਪਈ। ਮੌਕੇ ਤੇ ਪੁਲਿਸ ਦੀਆਂ ਟੀਮਾਂ, ਸਥਾਨਕ ਲੋਕਾਂ ਨੇ ਕਾਰ ਦੇ ਵਿੱਚ ਤਿੰਨ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ, ਤਾਂ ਜਦੋਂ ਕਿ ਦੋ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਦੱਸਦੇ ਕਿ ਤਾਂ ਬਠਿੰਡੇ ਦੀ ਸਰਹੰਦ ਨਹਿਰ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਕਾਰ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਤਾਂ ਜਿਸ ਦੇ ਵਿੱਚ ਤਿੰਨ ਵਿਅਕਤੀ ਮੌਜੂਦ ਹੁੰਦੇ ਨੇ। ਤਾਂ ਪੁਲਿਸ ਦੇ ਵੱਲੋਂ ਸੁਰੱਖਿਅਤ ਦੋ ਵਿਅਕਤੀਆਂ ਤੋਂ ਕੱਢ ਲਿਆ ਜਾਂਦਾ, ਤਾਂ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸਦੇ ਕਿ ਇਹ ਜੋ ਕਿ ਭਿਆਨਕ ਹਾਦਸਾ ਵਾਪਰਿਆ, ਤਾਂ ਤਾਂ ਬਠਿੰਡੇ ਦੇ ਇਸ ਸਰਹੰਦ ਨਹਿਰ ਵਿੱਚ ਦੇਰ ਰਾਤ ਬਾਰਾਂ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ, ਜਿੱਥੇ ਕਿ ਕਾਰ ਦਾ ਸੰਤੁਲਨ ਖੋ ਜਾਣ ਦੇ ਕਾਰਨ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਮੌਕੇ ਤੇ ਪੁਲਿਸ ਦੀਆਂ ਟੀਮਾਂ ਅਤੇ ਸਥਾਨਕ ਲੋਕਾਂ ਨੂੰ ਕਾਰ ਦੇ ਵਿੱਚ ਤਿੰਨ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਤਾਂ ਦੋ ਵਿਅਕਤੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ। ਤਾਂ ਦੱਸ ਦਈਏ ਕਿ ਇਹ ਬਠਿੰਡੇ ਦੀ ਇਹ ਸਰਹੰਦ ਨਹਿਰ ਲੋਕਾਂ ਦੇ ਲਈ ਕਾਲ ਬਣਦੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਨੇ, ਤਾਂ ਕਾਰ ਵਿੱਚ ਡਿੱਗ ਚੁੱਕੀ ਜਾਂ ਤਾਂ ਦੱਸ ਦਈਏ ਕਿ ਨਹਿਰ ਵਿੱਚ ਡਿੱਗ ਚੁੱਕੀ ਕਾਰ ਦਾ ਜਿਸ ਦਾ ਵੱਡਾ ਕਾਰਨ ਦੀਆਂ ਸਾਈਡਾਂ ਤੇ ਕੋਈ ਵੀ ਰੇਲਿੰਗ ਦਾ ਨਾ ਹੋਣਾ ਇਹ ਵੱਡਾ ਕਾਰਨ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਬਠਿੰਡੇ ਦੀ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗਦੀ ਹੈ, ਜਿਸ ਦੇ ਵਿੱਚ ਤਿੰਨ ਵਿਅਕਤੀ ਮੌਜੂਦ ਹੁੰਦੇ ਨੇ। ਤਾਂ ਦੋ ਵਿਅਕਤੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ, ਤਾਂ ਇੱਕ ਦੀ ਮੌਤ ਦੱਸੀ ਜਾ ਰਹੀ ਹੈ। ਬਠਿੰਡੇ ਦੀ ਸਰਹੰਦ ਨਹਿਰ ਵਿੱਚ ਇੱਕ ਕਾਰ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਸੁਰੱਖਿਅਤ ਪੁਲਿਸ ਵੱਲੋਂ ਕੱਢਿਆ ਜਾਂਦਾ। ਤਾਂ ਦੱਸਦੀ ਹੈ ਕਿ ਦੋ ਲੋਕਾਂ ਦੀ ਜਾਨ ਬਚ ਚੁੱਕੀ ਤੇ ਇੱਕ ਦੀ ਮੌਤ ਦੱਸੀ ਜਾ ਰਹੀ ਹੈ। ਤਾਂ ਦੱਸਦੀ ਹੈ ਕਿ ਇਹ ਸਰਹੰਦ ਬਠਿੰਡਾ ਨਹਿਰ ਦੇ ਵਿੱਚ ਇੱਕ ਕਾਰ ਡਿੱਗਦੀ ਹੈ, ਜਿਸ ਦੇ ਵਿੱਚ ਤਿੰਨ ਵਿਅਕਤੀ ਮੌਜੂਦ ਹੁੰਦੇ ਨੇ। ਤਾਂ ਪੁਲਿਸ ਸੁਰੱਖਿਆ ਉਹਨਾਂ ਵੱਲੋਂ ਉਹਨਾਂ ਦੋ ਵਿਅਕਤੀਆਂ ਨੂੰ ਤਾਂ ਕੱਢ ਲੈਂਦੇ, ਪਰ ਤਿੰਨ ਇੱਕ ਵਿਅਕਤੀ ਜੋ ਕਿ ਲਾਪਤਾ ਦੱਸਿਆ ਜਾ ਰਿਹਾ ਤਾਂ ਉਸਦੀ ਮੌਤ ਵੀ ਦੱਸੀ ਜਾ ਰਹੀ ਹੈ। ਤਾਂ ਬਠਿੰਡੇ ਦੀ ਸਰਹੰਦ ਨਹਿਰ ਵਿੱਚ ਰਾਤ ਕਰੀਬ ਬਾਰਾਂ ਵਜੇ ਇੱਕ ਕਾਰ ਡਿੱਗ ਗਈ, ਜਿਸ ਦੇ ਵਿੱਚ ਤਿੰਨ ਲੋਕ ਸਵਾਰ ਸੀ। ਤਾਂ ਮੌਕੇ ਤੇ ਪਹੁੰਚੀ ਪੁਲਿਸ ਦੀ ਟੀਮ ਲੋਕਾਂ ਦੀ ਮਦਦ ਦੇ ਨਾਲ ਲੋਕਾਂ ਨੂੰ ਦੋ ਲੋਕਾਂ ਨੂੰ ਨਹਿਰ ਵਿੱਚੋਂ ਸੁਰੱਖਿਅਤ ਬਾਹਰ ਕੱਢਿਆ ਗਿਆ, ਤਾਂ ਜਦਕਿ ਇੱਕ ਦੀ ਮੌਤ ਦੀ ਖਬਰ ਦੱਸੀ ਜਾ ਰਹੀ ਹੈ। ਤਾਂ ਬਠਿੰਡਾ ਦੀ ਇਹ ਸਰਹੰਦ ਨਹਿਰ ਲੋਕਾਂ ਦੇ ਲਈ ਕਾਲ ਬਣਦੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਪਹਿਲਾਂ ਵੀ ਦੋ ਵਾਰ ਇੱਥੇ ਹਾਦਸੇ ਹੋ ਚੁੱਕੇ ਨੇ ਅਤੇ ਕਾਰ ਨਹਿਰ ਵਿੱਚ ਡਿੱਗ ਚੁੱਕੀ ਹੈ, ਤਾਂ ਜਿਸ ਦਾ ਵੱਡਾ ਕਾਰਨ ਕਾਰ ਦੀ ਸਾਈਡਾਂ ਤੇ ਕੋਈ ਵੀ ਰੈਲਿੰਗ ਦਾ ਨਾ ਹੋਣਾ। ਤਾਂ ਬਠਿੰਡੇ ਦੇ ਇਸ ਸਰਹੰਦ ਨਹਿਰ ਵਿੱਚ ਦੇਰ ਰਾਤ ਤੇ ਕਾਰ ਸੰਤੁਲਨ ਖੋ ਜਾਣ ਦੇ ਕਾਰਨ ਨਹਿਰ ਦੇ ਵਿੱਚ ਡਿੱਗ ਪਈ। ਮੌਕੇ ਤੇ ਪੁਲਿਸ ਦੀਆਂ ਟੀਮਾਂ, ਸਥਾਨਕ ਲੋਕਾਂ ਨੇ ਕਾਰ ਦੇ ਵਿੱਚ ਤਿੰਨ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ, ਤਾਂ ਜਦੋਂ ਕਿ ਦੋ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਦੱਸਦੇ ਕਿ ਤਾਂ ਬਠਿੰਡੇ ਦੀ ਸਰਹੰਦ ਨਹਿਰ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਕਾਰ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਤਾਂ ਜਿਸ ਦੇ ਵਿੱਚ ਤਿੰਨ ਵਿਅਕਤੀ ਮੌਜੂਦ ਹੁੰਦੇ ਨੇ, ਤਾਂ ਪੁਲਿਸ ਦੇ ਵੱਲੋਂ ਸੁਰੱਖਿਅਤ ਦੋ ਵਿਅਕਤੀਆਂ ਤੋਂ ਕੱਢ ਲਿਆ ਜਾਂਦਾ, ਤਾਂ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸਦੇ ਕਿ ਇਹ ਜੋ ਕਿ ਭਿਆਨਕ ਹਾਦਸਾ ਵਾਪਰਿਆ, ਤਾਂ ਤਾਂ ਬਠਿੰਡੇ ਦੇ ਇਸ ਸਰਹੰਦ ਨਹਿਰ ਵਿੱਚ ਦੇਰ ਰਾਤ ਬਾਰਾਂ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ, ਜਿੱਥੇ ਕਿ ਕਾਰ ਦਾ ਸੰਤੁਲਨ ਖੋ ਜਾਣ ਦੇ ਕਾਰਨ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤਾਂ ਮੌਕੇ ਤੇ ਪੁਲਿਸ ਦੀਆਂ ਟੀਮਾਂ ਅਤੇ ਸਥਾਨਕ ਲੋਕਾਂ ਨੂੰ ਕਾਰ ਦੇ ਵਿੱਚ ਤਿੰਨ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਤਾਂ ਦੋ ਵਿਅਕਤੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਂਦਾ। ਤਾਂ ਦੱਸ ਦਈਏ ਕਿ ਇਹ ਬਠਿੰਡੇ ਦੀ ਇਹ ਸਰਹੰਦ ਨਹਿਰ ਲੋਕਾਂ ਦੇ ਲਈ ਕਾਲ ਬਣਦੀ ਹੋਈ ਨਜ਼ਰ ਆ ਰਹੀ ਹੈ। ਇਸ ਤੋਂ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਨੇ, ਤਾਂ ਕਾਰ ਵਿੱਚ ਡਿੱਗ ਚੁੱਕੀ ਜਾਂ ਤਾਂ ਦੱਸ ਦਈਏ ਕਿ ਨਹਿਰ ਵਿੱਚ ਡਿੱਗ ਚੁੱਕੀ ਕਾਰ ਦਾ, ਜਿਸ ਦਾ ਵੱਡਾ ਕਾਰਨ ਦੀਆਂ ਸਾਈਡਾਂ ਤੇ ਕੋਈ ਵੀ ਰੇਲਿੰਗ ਦਾ ਨਾ ਹੋਣਾ ਇਹ ਵੱਡਾ ਕਾਰਨ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਬਠਿੰਡੇ ਦੀ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗਦੀ ਹੈ, ਜਿਸ ਦੇ ਵਿੱਚ ਤਿੰਨ ਵਿਅਕਤੀ ਮੌਜੂਦ ਹੁੰਦੇ ਨੇ, ਤਾਂ ਦੋ ਵਿਅਕਤੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ, ਤਾਂ ਇੱਕ ਦੀ ਮੌਤ ਦੱਸੀ ਜਾ ਰਹੀ ਹੈ।